ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਤੇ ਇਹ ਪਿੰਡ ਜਦੋਂ ਆਪਾਂ ਮੋਗੇ ਤੋਂ ਬਰਨਾਲੇ ਨੂੰ ਜਾਂਦੇ ਆ ਤਾਂ ਵੱਡੇ ਹਾਈਵੇ ਦੇ ਉੱਤੇ ਬਾਈ ਧਰਮਪ੍ਰੀਤ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਦਾ ਕੰਮ ਆ ਜਿਹੜਾ ਉਹ ਦੁੱਧ ਦਾ ਡੈਰੀ ਦਾ ਕੰਮ ਆ, ਤੇ ਜਾਨਵਰ ਬਾਈ ਦੇ ਡੈਰੀ ਦੇ ਵਿੱਚੋਂ ਦੋ ਵਿਕਾਊ ਆ ਮਿੱਤਰੋ। ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਮਿਲਦੇ ਆ, ਲੈਂਦੇ ਆ ਬਾਈ ਤੋਂ ਜਾਣਕਾਰੀ ਵਿੱਚ ਕਰਦੇ ਵਾਧਾ। ਇੱਕ ਤੋਕੜ ਮੀਣੀ ਮੈਂ ਦਿਖਾਵਾਂਗੇ, ਦੋਵੇਂ ਸਿੰਗ ਹਿੱਲਦੇ, ਲੇਵੇ ਵੱਲੋਂ ਬੜੀ ਖਬਰਦਾਰ। ਜਿਹੜੇ ਭਰਾ ਮੀਣੀ ਮੈਂ ਪਿਓਰ ਮੀਣੀ ਭਾਲਦੇ ਆ ਤੇ ਆਜੋ ਫਿਰ ਮਿੱਤਰੋ, ਐਨ ਮੀਣੀ ਝਾਲੀ ਲਾਈ ਫਿਰਦੇ ਆ ਕਰਮ ਵਾਲੀ ਸਿੰਗਾਂ ਵਾਲੇ ਪੱਖ ਤੋਂ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਕਰਦੇ ਆ ਸਾਂਝੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ। ਬਹੁਤ ਹੀ ਵਧੀਆ, ਗੁਰੂ ਦੀ ਕਿਰਪਾ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਜੀ ਰੱਬ ਦਾ। ਅੱਛਾ, ਨਾਮ ਆ?
ਨਾ ਕਰਮਾ ਹੁੰਦਾ।
ਕਰਮਾ। ਕਰਮਾ ਬਾਈ, ਗੱਲ ਇਉਂ ਆ ਵੀ ਜਾਨਵਰ ਦੋ ਵਿਕਾਊ ਆ ਹਨਾ, ਤੇ ਦੂਜੇ ਡੈਰੀ ਵਾਲੇ ਪਾਸੇ ਨੂੰ ਤਾਂ ਮੈਂ ਮਰਾਉਂਦਾ ਨਹੀਂ ਕੈਮਰਾ, ਤੇ ਆਹ ਜਿਹੜਾ ਇਹਦੇ ਬਾਰੇ ਮੀਣੀ ਵਾਲੇ ਬਾਰੇ ਦੱਸ ਦਿਓ ਵੀ ਕੀ ਡਿਟੇਲ ਆ ਜੀ।
ਹਾਂਜੀ ਹਾਂਜੀ। ਮੀਣੀ ਆਏ ਆ ਵੀ ਆ ਬੱਚਾ ਇਹਦਾ ਭਰਾ ਕੋਈ ਤਿੰਨਾਂ ਮਹੀਨਿਆਂ ਦਾ ਲਾ ਲੇ, ਸਾਢੇ ਤਿੰਨਾਂ ਦਾ ਲਾ ਲੇ, ਠੀਕ ਆ।
ਹਾਂ, ਵੀ ਜਿੰਨੇ ਦੀ ਆਪਦੀ ਥਿੰਕਿੰਗ ਆਪਦੀ ਉਹਨੇ।
ਹਾਂ, ਆਪਦੀ ਸਮਝ ਨਾਲ ਭਰਾ ਵੇਖ ਲੈਣਾ, ਕੋਈ ਸਿਆਣੇ ਆਪਾਂ ਤੋਂ ਜ਼ਿਆਦਾ ਹੀ ਜਿਹਨੇ ਪੈਸੇ ਖਰਚਣੇ ਆ।
ਹਾਂ ਹਾਂ, ਸਿਆਣੀ ਗੱਲ। ਹਾਂ ਬਿਲਕੁਲ ਬਿਲ ਬਿਲਕੁਲ ਜੀ।
ਤੇ ਦੁੱਧ ਹੋਊਗਾ ਕਹਿਣ ਨੂੰ ਤਾਂ ਭਲਾ ਅੱਠ ਕਹਾਲਾ ਨੌ ਕਹਾਲਾ, ਜਿਹੜਾ ਦੁੱਧ ਹੈ ਭਾਂਡੇ 'ਚ ਪਾਉਂਦੀ ਆ ਉਹ ਸੱਤ ਸਵਾ ਸੱਤ ਕਿਲੋ ਦੁੱਧ
ਜੀ ਸੱਤ ਕਿਲੋ ਮਤਲਬ ਖੁੱਲਾ ਦੁੱਧ ਜਿਹੜਾ ਭਾਂਡੇ ਦੇ ਵਿੱਚ ਪਾਉਣ ਵਾਲਾ, ਕੌਣ ਨੂੰ ਭਾਵੇਂ ਅੱਠ ਕੁਵਾਲਾ, ਸੱਤ, ਸਾਢੇ ਸੱਤ ਕੁਵਾਲਾ ਹਨਾ।
ਖੁੱਲ੍ਹਾ ਦੁੱਧ ਪਾਉਣਾ। ਉਹ ਤਾਂ ਕਹਿਣ ਦੀਆਂ ਗੱਲਾਂ ਹੈ।
ਹਾਂ, ਜਿਹੜਾ ਚਵਾਉਂਦੀ ਜਿਹਦੇ ਪੈਸੇ ਆਉਂਦੇ ਡੈਰੀ ਤੋਂ।
ਹਾਂ, ਉਹ ਸੱਤ ਕਿਲੋ ਫੈਟ ਆਉਂਦੀ ਆ, ਫੈਟ ਵਧੀਆ ਆਉਂਦੀ ਆ, ਅੱਠ ਸਾਢੇ ਅੱਠ ਫੈਟ ਆਉਂਦੀ ਆ ਬੱਚੇ ਤੇ ਬੱਚੇ ਤੇ।
ਸੱਤ ਕਿਲੋ ਮਿਲਦੀ ਬੱਚੇ ਤੇ ਹੀ ਹੈ ਜੀ। ਠੀਕ ਹੈ, ਮਿਲਦੀ ਬੱਚੇ ਤੇ ਹੀ ਆਉਂਦੇ। ਅੱਛਾ, ਕੋਈ ਬਣੀ ਬੁਣੀ ਕੋਈ ਟੀਕੇ ਟੱਲੇ ਦਾ ਪਤਾ?
ਬਣੀ ਦਾ ਨਹੀਂ ਹਲੇ ਕੁਛ ਨਹੀਂ, ਆਪਾਂ ਮੈਂ ਇਹ ਖਰੀਦੀ ਹੋਈ ਸੀ।
ਅੱਛਾ, ਖਰੀਦੀ ਹੋਈ ਸੀ, ਠੀਕ ਹੈ ਜੀ।
ਹਾਂ, ਆਪਾਂ ਨਹੀਂ ਕਿਸੇ ਭਰਾ ਨੂੰ ਕੱਲ੍ਹ ਨੂੰ ਮੈਂ ਗੱਭਣ ਹੋਵੇ ਨਾ ਹੋਵੇ ਕਿਸੇ ਨੂੰ ਆਪਾਂ ਗੱਲ ਗਲਤ ਨਹੀਂ।
ਬਿਲਕੁਲ ਜੀ। ਹਾਂ, ਇੱਕ ਗੱਲ ਹੈਗੀ ਬਾਈ, ਵੱਡੀ ਵੱਡੀ ਬਹੁਤ ਆ ਮੈਂ ਹਨਾ।
ਵੱਡੀ ਬਹੁਤ ਆ ਮੈਂ,
ਹੂੰ ਅੱਛਾ ਬਾਈ, ਸੀਲ ਚੋਣ ਚਾਣ ਨੂੰ ਠੀਕ ਠੀਕ ਆ,
ਇੱਕ ਨੰਬਰ ਹੋਊ ਚੁਆਈ ਦੀ, ਮੈਂ ਇੱਕ ਨੰਬਰ ਹੋਊ, ਸੀਲੀ ਗਰੀਬੀ ਦਾ ਮੈਂ ਦਾ ਅੰਤ ਕੋਈ ਨਹੀਂ।
ਠੀਕ ਹੈ। ਕਿੰਨੇ ਦੀ ਦੇ ਦਈਏ ਬਾਈ?
ਮੁੱਲ ਇਹਦਾ ਪਝੱਤਰ ਹਜ਼ਾਰ ਕਰ ਲੈਣੇ ਸਰ ਬਈ।
ਦੇਣੀ ਕਿੰਨੇ ਦੀ? ਹਾਂ ਨਾ, ਮੁੱਲ ਤਾਂ ਭਾਵੇਂ ਦੀ ਅੱਸੀ ਕਰ ਲਾ, ਮੈਨੂੰ ਤਾਂ ਕੋਈ ਨਹੀਂ ਹਨਾ। ਮੈਂ ਨਾ ਵੇਖ ਜੇ ਜਿੱਥੇ ਜੇ ਲੇਵੇ ਲੂਵੇ ਲੋ, ਮੈਂ ਖਬਰਦਾਰ ਆ ਤੇਰੀ ਜਿਹੜੀ ਗੱਲ ਆ। ਵੇਖ ਲਓ ਮਿੱਤਰੋ, ਜਿਹੜਾ ਟਾਈਮ ਨੋਟ ਕਰ ਲਓ, ਪੰਜ ਵੱਜ ਕੇ ਚੁਰੰਜਾ ਮਿੰਟ ਤੇ ਨੌ ਮਈ ਨੂੰ ਸ਼ਾਮ ਦੇ ਟਾਈਮ ਤੇ ਮੈਂ ਬਿਲਕੁਲ ਵੀਡੀਓ ਬਣਾ ਰਿਹਾ। ਉਸ ਹਿਸਾਬ ਤੇ ਜੱਜਮੈਂਟ ਕਰਨੀ ਆ ਤੁਸੀਂ ਇਹਦੀ, ਕਿਉਂ ਜੀ?
ਹਾਂਜੀ ਹਾਂਜੀ,
ਤੇ ਚੋਣ ਦਾ ਟਾਈਮ ਹੀ ਆ ਹਨਾ। ਅੱਛਾ ਬਾਈ, ਕਿੰਨੇ ਦੀ ਦੇ ਦਈਏ ਫਿਰ, ਨਿਬੇੜ ਦਈਏ ਗੱਲ?
ਦੇ ਦਿਆਂਗੇ ਬਹੱਤਰ ਦੀ ਦੇ ਦਿਆਂਗੇ।
ਬਹੱਤਰ ਦੀ, ਠੀਕ ਹੈ।
ਹਾਂ
ਚੱਲ ਬਾਈ ਫਿਰ ਤਾਂ ਯਾਰ ਮੈਂ ਵੀ ਟਿਕਾਣੇ ਦੀ ਆ ਅੱਜ ਕੱਲ੍ਹ ਹਨਾ, ਤੁਹਾਨੂੰ ਵੀ ਪਤਾ ਸੱਠ ਬਾਹਠ ਦੀਆਂ ਬਿਨਾਂ ਬਣੇ ਬੁਣੇ ਤੋਂ ਮਿਲੀ ਜਾਂ ਵਿਕਦੀਆਂ, ਇਹ ਤਾਂ ਮੈਂ ਵੀ ਸਿੰਗ ਹਿਲਦੇ ਦੋਵੇਂ ਬਾਈ।
ਹਾਂਜੀ ਹਾਂਜੀ। ਦੋਨੇ ਦੋਨੇ ਹਿਲਦੇ, ਡੱਚ ਡੱਚ ਹਿਲਦੇ ਆ, ਤੋਰ ਦਿੰਦੇ ਆ।
ਠੀਕ, ਤੋਰ ਦਈਏ ਮਾੜੀ ਜੀ? ਤੋਰ ਦਿਓ, ਕੱਢ ਦਿਓ, ਕਰਾ ਦਿਓ ਤਸੱਲੀ, ਫਿਰ ਸਾਰਾ ਪਤਾ ਲੱਗ ਜੂ ਅਗਲੇ ਨੂੰ ਹਨਾ। ਆਹ ਠਾ ਦਿਓ ਨਾਲੇ ਨੀਲੀ ਵਾਲੀ।
ਇਹ ਵੀ ਖਾ
ਹੂੰ ਲੈ ਵੀ ਮਿੱਤਰੋ, ਇਸ ਤੋਂ ਬਾਅਦ ਤੁਹਾਨੂੰ ਨੀਲੀ ਰਾਵੀ ਦੀ ਮੈਂ ਗੱਬਣ ਦਿਖਾਉਣੀ ਆ, ਤੇ ਪਹਿਲਾਂ ਤੁਹਾਨੂੰ ਇਹਦੇ ਬਾਰੇ ਦਰਸ਼ਨ ਕਰਵਾ ਦਿਆਂ। ਮੈਂ ਬੜੀ ਟਿਕਾਣੇ ਦੀ ਆ ਬਾਈ। ਸਿੰਗ ਹਿਲਾ ਦਿਓ ਮਾੜੇ ਜਿਹੇ, ਆਹ ਆਪ ਹੀ ਹਿੱਲੀ ਜਾਂਦੇ ਰਹਿੰਦੇ, ਬਹੁਤ ਹਿੱਲਦੇ ਹਨਾ।
ਆਪ ਹੀ ਹਿਲਦੇ ਆ, ਲੈ
ਲੈ ਇਹ ਤਾਂ ਐਂ ਜਿਵੇਂ ਵਾਇਰਿੰਗ ਪਾਏ ਹੁੰਦੇ ਹਨਾ ਵੀ।
ਹਾਂ, ਸਹੀ ਗੱਲ ਆ ਬਾਈ। ਨਹੀਂ ਠੀਕ ਹੈ ਜੀ। ਹਾਂ ਹਾਂ ਬਾਈ ਹਰਪ੍ਰੀਤ, ਮੰਨ ਲਾ ਜਿਹੜਾ ਲੈ ਗਿਆ ਮੈਂ ਯਾਦਗਾਰੀ ਵਾਲੀ ਚੀਜ਼ ਆ ਹਨਾ। ਹੂੰ, ਠੀਕ ਆ ਬਾਈ। ਆ ਬੱਚਾ ਆ ਗਿਆ ਬਾਈ ਹਨਾ। ਯਾਰ ਮੈਂ ਬਣ ਜੂ ਕਿਸੇ ਦੇ ਕੋਲ ਸਵਾ ਲੱਖ ਵਾਲੀ ਸੱਤਰ ਹਜ਼ਾਰ ਦੇ ਵਿੱਚ ਹਨਾ। ਹੂੰ, ਤੇ ਬਾਈ ਗਾਂ ਤਿਆਰ ਹੋਈ ਵਿਕ ਜੂ ਮੈਂ ਇੱਕ ਵੀਹ ਪੱਚੀ ਦੀ ਟਿਕਾਣੇ ਤੇ ਹੋ ਗਈ ਤਾਂ।
ਜੇ ਕੋਈ ਭਰਾ ਸਾਂਭੂਗਾ ਤਾਂ ਅਕਸਰ ਫਲ ਮਿਲਣਾ ਹੀ।
ਹਾਂ, ਅੱਛਾ ਆਹ ਬਲ ਨੀਲੀ ਬਾਰੇ ਦੱਸੀ ਬਾਈ ਹਰਪ੍ਰੀਤ ਬਾਈ।
ਨੀਲੀ ਇਹ ਮੈਂ ਆਇਆ ਵੀ ਇਹ ਮੈਂ ਤਾਂ ਆਪਾਂ ਸੱਜਰ ਉਦੋਂ ਗੱਭਣ ਲਈ ਸੀ ਸੂਣ ਵਾਲੀ ਤਿਆਰ, ਤੇ ਆ ਕੇ ਆਪਣੇ ਕੋਲੇ ਸੂਪੀ ਸੀ, ਬੱਚਾ ਦਿੱਤਾ ਸੀ ਇਹਨੇ ਕੱਟੀ।
ਠੀਕ ਹੈ, ਤਿਆਰ। ਠੀਕ ਹੈ ਜੀ। ਠੀਕ ਆ। ਉਹ ਕੱਟੀ ਆਪਣੇ ਚੈਨਲ ਦੇ ਵਿੱਚ ਹੀ ਸੀ
ਤੇਰੇ ਉਹ ਚੈਨਲ ਤੇ ਨੌ ਮਹੀਨਿਆਂ ਦਾ ਬੱਚਾ ਹੋ ਗਿਆ ਸੀ ਉਹ ਜਦੋਂ ਆਪਾਂ ਉਹ ਵੇਚੀ, ਠੀਕ ਹੈ।
ਵੇਚਿਆ।
ਉਹ ਬੱਚੇ ਸੋਹਣੀ ਬਹੁਤ ਸੀ, ਹਾਂ, ਤੇ ਨੱਕ ਬੱਗਾ ਸੀ ਕੱਟੀ ਦਾ।
ਹਾਂ, ਸੋਹਣੀ ਬਹੁਤ ਸੀ ਕੱਟੀ ਹਨਾ। ਹਾਂ
ਬਹੁਤ ਵੀਰਾਂ ਦੇ ਫੋਨ ਆਏ ਉਦੋਂ ਉਹ ਕੱਟੀ ਬਾਬਤ।
ਹਾਂ, ਉਹ ਬਹੁਤ ਕੱਟੀ ਮੰਗੀ ਸੀ। ਹਾਂ ਹਾਂਜੀ, ਉਹ ਇਸੇ ਬਾਈ ਦੀ ਸੀ ਹੈ।
ਹਾਂ ਹਾਂ, ਇਸੇ ਮਹਿੰਦੀ ਸੀ।
ਐਤਕੀ ਕਿਹੜੇ ਤੋਂ ਗੱਭਣ ਕਰਾਤੀ ਬਾਈ?
ਐਤਕੀ ਇਹ ਉਹ ਗੁਰਵਾਂਸ਼ੂ ਬੁੱਲ ਹੈ ਲੁਧਿਆਣੇ ਯੂਨੀਵਰਸਿਟੀ 'ਚ ਆ, ਹਾਂ, ਸਟਰਾ ਵੀ ਆ ਉਹਦਾ।
ਲੁਧਿਆਣੇ ਉਹਦੇ ਤੋਂ ਗੱਭਣ ਆ ਸੀਮਨ ਹਨਾ। ਆ ਬਾਈ ਸੀਮਨ ਪਿਆ ਹੋਇਆ, ਦਿਸਣਾ ਨੀਗਾ ਕਲੀਅਰ।
ਹਾਂ,
ਤੇ ਵੇਖ ਲਓ ਤੁਸੀਂ, ਆ ਵੇਖ ਲਓ ਹੁਣ। ਠੀਕ ਆ, ਇਹ ਬਾਈ ਤੁਹਾਨੂੰ ਦੇ ਹੀ ਦਊਗਾ ਹਨਾ ਬਾਈ ਇਹ।
ਇਹ ਆਪਾਂ ਦੇ ਹੀ ਦੇਣਾ ਜਿਹੜੇ ਭਰਾ ਨੇ ਮੈਂ ਖਰੀਦੀ, ਆਪਾਂ ਇਹ ਕੀ ਕਰਾਉਣਾ।
ਹਾਂ, ਤੇ ਹੁਣ ਇਹ ਕਿੰਨੇ ਚਿਰ ਦੀ ਗੱਭਣ ਆ ਹੁਣ ਜੀ?
ਇਹ ਹੋ ਚੱਲੀ ਆ ਬਾਈ ਤਰੀਕ ਨੂੰ ਅੱਠਵਾਂ ਮਹੀਨਾ ਲੱਗਣਾ ਇਹਨੂੰ।
ਬਾਈ ਤਰੀਕ ਨੂੰ ਇਹਨੂੰ ਅੱਠਵਾਂ ਮਹੀਨਾ ਲੱਗ ਜੂਗਾ।
ਹਾਂ,
ਅੱਛਾ, ਦੁੱਧ ਕਿੰਨਾ ਦੇ ਦਿੰਦੀ ਰਹੀ ਹੈ ਤਾਜੀ?
ਦੁੱਧ ਇਹ ਪੀਕ ਲੈਵਲ ਦਾ ਬਾਰਾਂ ਤੋਂ ਤੇਰਾਂ ਕਿਲੋ ਤੇ ਚੱਲਦੀ ਰਹੀ। ਇੱਕ ਇਹਦੇ 'ਚ ਹੋਰ ਖਾਸੀਅਤ ਰਹੀ, ਇਹਦਾ ਬੱਚਾ ਦੁੱਧ ਨਹੀਂ ਸੀ ਇਹਦੇ ਥੱਲੇ ਚੁੰਘਿਆ ਉਹਨੇ, ਤੇ ਉਹ ਬੋਤਲ ਤੇ ਹੀ ਲੱਗਿਆ ਸੀ।
ਠੀਕ ਆ ਜੀ। ਠੀਕ ਆ
ਜਦੋਂ ਆਪਾਂ ਉਹ ਬੱਚਾ ਵੇਚਿਆ ਸੀ ਕੱਟੀ ਇਹਦੀ, ਉਦੋਂ ਵੀ ਆਪਾਂ ਭਰਾਵਾਂ ਨੂੰ ਦੱਸ ਕੇ ਵੇਚੀ ਸੀ ਵੀ ਇਹ ਬੋਤਲ ਤੇ ਹੀ ਪਲੀ ਹੈ।
ਜੀ। ਠੀਕ ਹੈ ਜੀ।
ਇਹਦੇ ਬੱਚਾ ਉਹ ਦੁੱਧ ਚੁੰਘਿਆ ਨਾ ਤੇ ਉਹੀ ਮਿਲਦੀ ਰਹੀ ਇਹ, ਨਾ ਇਹਨੇ ਬੱਚਾ ਮੂਹਰੇ ਬਣਾਇਆ ਇਹਦੇ 'ਚ, ਇਹ ਬੜੀ ਰਹੀ।
ਵੀ ਮੰਨ ਲਾ ਇਹਨੇ ਹਿੱਲਣ ਵਾਲਾ ਕੰਮ ਨਹੀਂ ਕੀਤਾ।
ਹਿੱਲਣ ਵਾਲਾ ਇਹਨੇ ਕੰਮ ਇੱਕ ਦਿਨ ਨਹੀਂ ਕਰਿਆ।
ਠੀਕ ਆ।
ਦੁੱਧ
ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਛੱਡੀ ਨੂੰ ਦੁੱਧੋਂ?
ਇਹ ਦੁੱਧੋਂ ਤਾਂ ਇਹ ਹੋਣੀ ਆ ਪੰਜਾਂ ਚੌਂ ਦਿਨਾਂ ਦੀ ਡਰਾਈ ਹੋਈ ਕਰੀ ਹੈ, ਹਜੇ ਵੀ ਥਣ ਪਾਸ ਕਰਾਉਂਦੀ ਆ।
ਬਸ ਫਿਰ ਤਾਂ ਥਣ ਪਾਸ। ਹਾਂ, ਬਸ ਥਣ ਪਾਸ ਕਰਾ ਦੋ।
ਥਣਾਂ ਦੀ ਪਿੱਛੇ ਦੀ ਭਾਰ ਦੀ ਆਪਣੀ ਗਾਰੰਟੀ ਹੋਊ ਜਿਹੜਾ ਭਰਾ ਲੈ ਕੇ ਜਾ।
ਹਾਂ ਬਸ ਬਸ ਠੀਕ ਹੈ, ਇਹੀ ਚੀਜ਼ ਹੁੰਦੀ ਹੈ ਮੇਨ।
ਹਾਂ,
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਪਚਾਸੀ ਹਜ਼ਾਰ ਦੀ ਦੇ ਦੇਂਗੇ
ਮੰਨ ਜੇ ਕੋਈ ਜੋੜਾ ਲੈਣ ਵਾਲਾ ਆ ਗਿਆ ਫਿਰ ਖੁੱਲਾ ਕਰ ਦੇ।
ਜੋੜਾ ਲੈਣ ਵਾਲਾ। ਹਾਂ, ਕੋਈ ਨਹੀਂ, ਖੁੱਲਾ ਮਾਨ ਤਾਨ ਕਰ
ਠੀਕ ਹੈ ਮਹਾਰਾਜ, ਇਹ ਪਚਾਸੀ ਦੀ ਦੇ ਦਿਆਂਗੇ, ਆਹ ਬਹੱਤਰ ਦੀ ਦੇ ਦਿਆਂਗੇ ਹਨਾ।
ਹਾਂ,
ਠੀਕ ਹੈ, ਇਹਨੂੰ ਵੀ ਤੋਰ ਦਈਏ ਮਾੜਾ ਜਿਹਾ, ਕਢਾ ਦਈਏ।
ਤੋਰ ਦਿੰਦੇ ਆ, ਕਿਉਂਕਿ ਇੱਕ ਤਾਂ ਇਹ ਦੁੱਧ ਪੀਕ ਲੈਵਲ ਦਾ ਚੰਗਾ ਦਿੱਤਾ ਮੈਨੇ, ਠੀਕ ਹੈ।
ਹਾਂ, ਕਢਾ ਦਿਓ ਗੇੜਾ। ਲੈ ਮਿੱਤਰੋ ਗੜਵਾ। ਹੂੰ, ਨਹੀਂ ਚੰਗੀ ਆ ਮੈਂ ਸਾਰੀ ਚੰਗੀ, ਬਾਕੀ ਬੱਚੇ ਚੰਗੇ ਲਓ।
ਦੂਜੀ ਗੱਲ ਬੱਚੇ ਬਹੁਤ ਚੰਗੇ ਦਿੰਦੀ ਹੈ।
ਹੂੰ,
ਬੱਚੇ ਦੀ ਉਹ ਬੱਚਾ ਜਿਹੜਾ ਵੇਚਿਆ ਉਹਦੀ ਫੋਟੋ ਵੀ ਪਈ ਆਪਣੇ ਕੋਲੇ, ਬਹੁਤ ਹਾਂ ਬੱਚਾ
ਹਾਂ, ਗਰੋਥ ਗਰਾਥ ਬੜੀ ਕਮਾਲ ਸੀ ਉਹ ਬੱਚੇ। ਹਾਂ ਹੂੰ, ਲੈ ਮਿੱਤਰੋ ਬੱਚੇ ਮੈਂ ਬੜੇ ਚੰਗੇ ਲਾਉਂਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੇ ਆਪ ਵੀ ਮੈਂ ਟਿਕਾਣੇ ਦੀ ਆ। ਬਾਕੀ ਬਈ ਬਾਰਾਂ ਤੇਰਾਂ ਕਿਲੋ ਪੀਕ ਲੈਵਲ ਦੁੱਧ ਤੇ ਵੀ ਚੱਲਦੀ ਆ। ਅੱਜ ਤੋਂ ਦੋਵਾਂ ਮਹੀਨਿਆਂ ਨੇ ਸੱਜਰ ਹੋ ਜਾਣਾ ਕਰਮ ਵਾਲੀ ਨੇ ਬਾਈ। ਹੂੰ, ਨਹੀਂ ਠੀਕ ਆ ਜੀ, ਓਕੇ। ਉਂਝ ਮੈਂ ਸੀਲ ਆ ਹਨਾ, ਜੈਲੀ ਆ।
ਬਾਹਲੀ ਜ਼ਿਆਦਾ
ਹੂੰ, ਸਿੰਘ ਹੀ ਆ ਥੋੜੇ ਜੇ। ਹੂੰ, ਬਾਕੀ ਮੈਂ ਦਾ ਕੋਈ ਘੋਨੀ ਹੋ ਜਾਂਦੀ ਬਾਈ ਜੇ।
ਹੂੰ, ਚਾਰੇ ਥਾਣੀ ਗੁਲਾਬੀ ਪਈ ਜਾਂਦੇ।
ਥਾਣੇ ਦੇ ਚਾਰੇ ਹੀ ਗੁਲਾਬੀ ਆ।
ਹੂੰ, ਲੇਵੇ ਲੂਵੇ ਲੋ ਖਰੀ ਆ ਜਿੰਨੀ ਹੈਗੀ ਆ ਨਾ। ਹੂੰ, ਬਹੁਤ ਸੋਹਣਾ ਲੇਵਾ ਕੱਢਦੀ ਹੋਣੀ ਹੈ ਨਾ ਬਾਈ। ਹੂੰ, ਲੈ ਮਿੱਤਰੋ, ਪੂਰੀ ਚੰਗੀ ਮੈਂ ਆ, ਜੇ ਕੋਈ ਘਰੇ ਰੱਖਣ ਵਾਲਾ ਭਰਾ ਸਾਂਭਣ ਵਾਲਾ ਨਾ, ਤੇ ਦੋਵੇਂ ਮਈਆਂ ਟਿਕਾਣੇ ਦੀਆਂ ਬਾਈ। ਮਤਲਬ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਜਿੱਦਾਂ ਦੇ ਤੁਸੀਂ ਇੱਕ ਲੈਣੀ, ਉਹਨਾਂ ਦੀਆਂ ਦੋ ਆ ਜਾਣੀਆਂ। ਇਹ ਇਹਨੇ ਭੱਜ ਮਾੜੇ ਤੋਕੜ ਹੋ ਜਾਣਾ, ਉਹਨੇ ਸੱਜਰ ਹੋ ਜਾਣਾ, ਤੇ ਦੁੱਧ ਤੁਹਾਡਾ ਲਗਾਤਾਰ ਅੱਠ ਦਸ ਮਹੀਨੇ ਹੀ ਪਈ ਜਾਣਾ। ਕਿਉਂ ਜੀ?
ਹਾਂਜੀ
ਹਾਂਜੀ। ਅੱਛਾ ਮਹਾਰਾਜ, ਇਹ ਤਾਂ ਹੋ ਗਈਆਂ ਆਪਣੀਆਂ ਦੋ ਮਈਆਂ। ਹੁਣ ਇਹਨਾਂ ਨੂੰ ਖਰੀਦਣ ਲਈ ਨੰਬਰ ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਹਾਂਜੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਮਿੱਤਰੋ।
ਪੰਜਾ ਦੋ ਇਕਤਾਲੀ।
ਤੇ ਪਿੰਡ ਹੈਗਾ ਬਲਾਸਪੁਰ, ਜ਼ਿਲ੍ਹਾ ਹੈਗਾ ਮੋਗਾ, ਤੇ ਬਸ ਨੇੜੇ ਹਾਈਵੇ ਪੋਲਾ ਪੁਲ ਦੇ ਨਾਲ ਹੀ ਬਿਲਕੁਲ ਬਾਈ ਦਾ ਘਰ ਆ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਕਰ ਲਿਓ ਬਾਈ ਦੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।